ਇੱਕ ਤੁਸੀਂ ਵੀਡੀਓ ਵੇਖੀ ਹੋਏਗੀ ਨੈੱਟ ਤੇ ਨਾ, ਰਮਦਾਸ ਇਲਾਕੇ ਦੀ ਹੈ। ਉਹ ਵੀਰ ਕਹਿੰਦੇ ਅਸੀਂ ਨਾ ਹੜ੍ਹ ਪੀੜਤਾਂ ਲਈ ਟਰੈਲੀਆਂ ਦੇ ਵਿੱਚ, ਟਰੈਕਟਰਾਂ ਦੇ ਵਿੱਚ ਨਾ ਰਸਦ ਪਾਣੀ ਲੈ ਕੇ ਜਾ ਰਹੇ ਸੀ। ਹੁਣ ਪਾਣੀ ਇੰਨਾ, ਚਾਰੇ ਪਾਸੇ ਨਜ਼ਰ ਮਾਰਦਿਆਂ, ਨਿਗਾਹ ਮਾਰਦਿਆਂ ਸਾਨੂੰ ਕੋਈ ਸੜਕ ਨਹੀਂ ਦਿਸਦੀ, ਰਸਤਾ ਨਹੀਂ ਦਿਸਦਾ। ਉਹ ਟਰੈਲੀਆਂ ਦੇ ਵਿੱਚ, ਟਰੈਕਟਰਾਂ ਦੇ ਵਿੱਚ ਸਨ, ਜਿਹੜੀਆਂ ਟਰਾਲੀਆਂ ਸੀ ਨਾ, ਸੁੱਕੀਆਂ ਰਸਦਾਂ, ਪ੍ਰਸ਼ਾਦੇ, ਲੰਗਰ ਉਹਨਾਂ ਦੇ ਵਿੱਚ ਤਿਆਰ ਕੀਤਾ ਹੋਇਆ ਸੀ। ਕਹਿੰਦੇ ਸਾਨੂੰ ਰਸਤਾ ਨਹੀਂ ਸੀ ਮਿਲ ਰਿਹਾ, ਸੜਕਾਂ ਨਹੀਂ ਸੀ ਮਿਲ ਰਹੀਆਂ, ਪਰ ਇੱਕ ਚਮਤਕਾਰ ਹੋਇਆ, ਇੱਕ ਅਚੰਭਾ ਵਰਤਿਆ। ਕਹਿੰਦੇ ਉੱਥੇ ਸਾਨੂੰ ਇੱਕ ਦਰਵੇਸ਼ ਦਿਖਿਆ, ਕੁੱਤਾ ਜਿਹਨੂੰ ਡੌਗੀ ਕਹਿ ਦਿੰਦੇ ਆ। ਕਹਿੰਦੇ ਦਰਵੇਸ਼ ਦੇਖਿਆ ਅਸੀਂ, ਉਹ ਸਾਰਿਆਂ ਨੂੰ ਪਹਿਲੀ ਟਰਾਲੀ ਦੇ ਅੱਗੇ ਜਾ ਕੇ, ਟਰੈਕਟਰ ਦੇ ਅੱਗੇ ਲੱਗ ਗਿਆ। ਜਿੱਧਰ ਨੂੰ ਉਹ ਜਾਵੇ, ਅਸੀਂ ਕਿਹਾ ਵੀ ਸ਼ਾਇਦ ਇਹ ਸੜਕ ਤੇ ਚੱਲ ਰਿਹਾ, ਅਸੀਂ ਪਿੱਛੇ ਹੀ ਟਰਾਲੀਆਂ ਲਾਈਆਂ। ਕਹਿੰਦੇ ਤਿੰਨ ਚਾਰ ਪਿੰਡ ਉਹ ਦਰਵੇਸ਼ ਨੇ ਸਾਨੂੰ ਜਿਹੜੇ ਥੋੜ੍ਹੇ ਥੋੜ੍ਹੇ ਕਿਲੋਮੀਟਰਾਂ ਦੇ ਫਾਸਲਿਆਂ ਦੇ ਵਿੱਚ ਸੀ, ਉੱਥੇ ਲੈ ਕੇ ਗਿਆ। ਤੇ ਗੁਰੂ ਪਿਆਰਿਓ, ਰਮਦਾਸ ਦੇ ਫਿਰ ਕਹਿੰਦੇ ਜਦੋਂ ਅਸੀਂ ਮੇਨ ਰੋਡ ਤੇ ਪਿੰਡਾਂ ਦੀ ਸੇਵਾ ਕਰਕੇ ਰਾਤ ਹੋ ਗਈ, ਜਦੋਂ ਅਸੀਂ ਮੇਨ ਰੋਡ ਤੇ ਆਉਣਾ ਸੀ, ਉਹ ਦਰਵੇਸ਼ ਸਾਨੂੰ ਲੈ ਕੇ ਆਇਆ। ਉਹ ਸਾਡੇ ਤੋਂ 200-300 ਮੀਟਰ ਦੀ ਦੂਰੀ ਤੇ ਅੱਗੇ ਰਹਿੰਦਾ ਸੀ, ਪਰ ਜਦੋਂ ਪਾਣੀ ਜ਼ਿਆਦਾ ਆ ਗਿਆ, ਫਿਰ ਉਹਨੂੰ ਅਸੀਂ ਚੁੱਕ ਕੇ ਟਰਾਲੀ ਦੇ ਵਿੱਚ ਰੱਖ ਲਿਆ। ਤੇ ਗੁਰੂ ਪਿਆਰੇ, ਜਦੋਂ ਅਸੀਂ ਮੇਨ ਰੋਡ ਤੇ ਆ ਗਏ, ਪਾਣੀ ਘਟਿਆ ਸੀ ਜਿੱਥੇ, ਕਹਿੰਦੇ ਉਹ ਦਰਵੇਸ਼ ਟਰਾਲੀ ਦੇ ਵਿੱਚੋਂ ਉਤਰ ਕੇ ਚਲੇ ਗਿਆ, ਪਤਾ ਨਹੀਂ ਲੱਗਿਆ ਕਿੱਥੇ ਗਿਆ। ਸੋ ਕਹਿਣ ਦਾ ਮਤਲਬ ਇਹ ਹੈ, ਕਈ ਵਾਰੀ ਗੁਰੂ ਸਾਹਿਬ ਆਪ ਕਰਾਮਾਤ ਕਰਦੇ ਨੇ, ਕਲਾ ਵਰਤਾਉਂਦੇ ਨੇ। ਐਵੇਂ ਨਹੀਂ ਸਤਿਗੁਰਾਂ ਨੇ ਇਹ ਪੰਜਾਬ ਦੇ ਉੱਤੇ ਮਿਹਰ ਭਰਿਆ ਹੱਥ ਰੱਖਿਆ। ਸੋ ਸਤਿਗੁਰ ਮਿਹਰ ਕਰਨ।